ਹਰਿ ਜਨ ਰਾਮ ਨਾਮ ਗੁਣ ਗਾਵੈ। ਹਰੀ ਦਾ ਜਨ, ਹਰੀ ਦਾ ਸੇਵਕ ਜਿਹੜਾ ਆ, ਉਹ ਸਦਾ ਹੀ ਰੱਬ ਦੇ ਗੁਣ ਗਾਉਂਦਾ ਆ, ਉਹ ਸਦਾ ਹੀ ਪਰਮੇਸ਼ਰ ਦੇ ਗੁਣ ਗਾਉਂਦਾ ਆ। ਨਾਲ ਹੀ ਅੱਗੇ ਸਮਝਾਣਾ ਕਰ ਦਿੱਤਾ ਸਤਿਗੁਰੂ ਦੀਨ ਦਿਆਲ ਨੇ, ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਹਰੀ ਦੇ ਸੇਵਕਾਂ ਦੀ ਨਿੰਦਾ ਵੀ ਕਰਦਾ ਆ ਨਾ, ਤੇ ਹਰੀ ਦੇ ਜਿਹੜੇ ਸੇਵਕ ਨੇ, ਪਰਮੇਸ਼ਰ ਦੇ ਸੇਵਕ ਨੇ, ਉਹ ਆਪਣਾ ਗੁਣ ਨਹੀਂ ਛੱਡਦੇ। ਆਪਣਾ ਕਿਹੜਾ ਗੁਣ? ਆਪਣੀ ਚੰਗਿਆਈਆਂ। ਉਹ ਆਪਣੇ ਅੰਦਰ ਦੀ ਨਿਮਰਤਾ ਨਹੀਂ ਛੱਡਦੇ। ਹੁਣ ਮੰਨ ਲਓ ਕੋਈ ਗਾਲੀ ਗਲੋਚ ਕਰਦਾ ਪਿਆ ਤੇ ਉਹ ਅੱਗੋਂ ਆਪਣੀ ਜ਼ਬਾਨ ਗੰਦੀ ਨਹੀਂ ਕਰਦੇ ਹੈਗੇ। ਕੋਈ ਝੂਠ ਨਿੰਦਿਆ ਬੋਲਦਾ ਪਿਆ ਤੇ ਉਹ ਕਦੀ ਵੀ ਉਹਨਾਂ ਵੱਲ ਵੇਖ ਕੇ ਝੂਠ ਨਿੰਦਿਆ ਨਹੀਂ ਬੋਲਦੇ ਹੈਗੇ। ਆਪਣਾ ਨਿਰਮਲ ਸੁਭਾਅ ਨੂੰ ਨਿਰਮਲ ਹੀ ਰਹਿਣ ਦਿੰਦੇ ਨੇ, ਪਵਿੱਤਰ ਤੇ ਪਵਿੱਤਰ ਹੀ ਰਹਿੰਦੇ ਨੇ। ਆਪਣੇ ਸੁਭਾਅ ਦੇ ਵਿੱਚ ਕੋਈ ਫੇਰ ਬਦਲ ਜਿਹੜੇ ਆ ਉਹ ਪਰਮੇਸ਼ਰ ਦੇ ਸੇਵਕ ਨਹੀਂ ਕਰਦੇ ਹੈਗੇ। ਇੱਥੋਂ ਤੱਕ ਨਾਲ ਹੀ ਅਗਲੀ ਪੰਕਤੀਆਂ 'ਚ ਵੀ ਸਤਿਗੁਰੂ ਸਮਝਾਉਂਦੇ ਨੇ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਰਾੜੀ ਰਾਗ ਦੇ ਵਿੱਚ ਉਹ ਕਹਿੰਦੇ ਨੇ, ਕਹਿੰਦੇ ਜੋ ਕਿਛ ਕਰੇ ਸੋ ਆਪੇ ਸੁਆਮੀ, ਵੀ ਜੋ ਕੁਝ ਵੀ ਸੰਸਾਰ ਦੇ ਵਿੱਚ ਹੋ ਰਿਹਾ ਆ ਉਹ ਪਰਮੇਸ਼ਰ ਆਪ ਹੀ ਕਰਦਾ ਆ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਤੇ ਸੰਸਾਰ ਦੇ ਸਾਰੇ ਕਾਰਜ ਵੀ ਉਹ ਆਪ ਹੀ ਕਰਾਉਂਦਾ ਆ। ਇਸ ਸੰਸਾਰ ਦੇ ਵਿੱਚ ਕੋਈ ਅਜਿਹੇ ਕਾਰਜ ਨਹੀਂ ਹੈ ਜਿਹੜੇ ਪਰਮੇਸ਼ਰ ਦੀ ਰਜ਼ਾ ਤੋਂ ਬਾਹਰ ਹੁੰਦੇ ਨੇ। ਬਾਣੀ ਦੇ ਮੁੱਖ ਵਾਕ ਨੇ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਕੋਈ ਬੰਦਾ ਹੁਕਮ ਤੋਂ ਬਾਹਰ ਨਹੀਂ ਹੈ, ਹਰ ਵਿਅਕਤੀ ਹੁਕਮ ਦੇ ਵਿੱਚ ਆ। ਪਰ ਸਾਡੇ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜੀਵ ਪਦਾਰਥਾਂ ਪਿੱਛੇ ਰੁੱਝਿਆ, ਜਦ ਕਿ ਮੰਗ ਕਿਹੜੀ ਹੋਣੀ ਚਾਹੀਦੀ ਸੀ? ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਸਾਨੂੰ ਤਾਂ ਬੰਦਗੀ ਦੀ ਦਾਤ ਮੰਗਣੀ ਚਾਹੀਦੀ ਹੈ ਪਰਮੇਸ਼ਰ ਤੋਂ, ਜਿਵੇਂ ਫਰੀਦ ਜੀ ਮੰਗਦੇ ਆ। ਅਸੀਂ ਸੰਸਾਰ ਦੇ ਵਿੱਚ ਪਦਾਰਥਾਂ ਦੀ ਮੰਗ ਜਿਹੜੀ ਆ ਉਹ ਕਰਦੇ ਰਹਿੰਦੇ ਆ। ਪਰਮੇਸ਼ਰ ਕੋਲ ਕਿਸੇ ਗੱਲ ਦੀ ਕਮੀ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਸਦਾ ਹੀ ਦਾਤਾ ਦਿੰਦਾ ਆ। ਪਰ ਵਿਅਕਤੀ ਜਿਹੜਾ ਆ, ਤ੍ਰਿਸ਼ਨਾ ਵਿਰਲੇ ਕੇ ਹੀ ਬੁਝੀ, ਗੱਲ ਇੱਥੇ ਮੁੱਕ ਜਾਂਦੀ ਹੈ।
ਇਹ ਪਦਾਰਥਾਂ ਦੀ ਜਿਹੜੀ ਅੰਦਰ ਅੱਗ ਬਲਦੀ ਪਈ ਹੈ, ਇਹ ਕਿਸੇ ਵਿਰਲੇ ਦੀ ਬੁਝਦੀ ਹੈ। ਇਹ ਸਦਾ ਜਿਹੜੀ ਹੈ ਹਰੇਕ ਦੇ ਅੰਦਰੋਂ ਖਤਮ ਨਹੀਂ ਹੁੰਦੀ। ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਇਹਨੂੰ ਆਪਣੇ ਅੰਦਰੋਂ ਕੱਢਦਾ ਹੈ। ਕਿਉਂਕਿ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਅਸੀਂ ਕਰਦੇ ਪਏ ਹਾਂ ਕਾਰਜ, ਇਹ ਭੁੱਲ ਜਾਂਦੇ ਹਾਂ ਕਿ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਜੋ ਕੁਝ ਵੀ ਉਹ ਸੰਸਾਰ ਵਿੱਚ ਹੁੰਦਾ ਆ ਉਹ ਪਰਮੇਸ਼ਰ ਕਰਦਾ, ਤੇ ਪਰਮੇਸ਼ਰ ਦੀ ਰਜ਼ਾ ਤੋਂ ਬਗੈਰ ਸੰਸਾਰ 'ਚ ਕੁਝ ਵੀ ਕਾਰਜ ਨਹੀਂ ਹੁੰਦੇ। ਮੱਤ ਬਖਸ਼ਦਾ ਆ, ਮੱਤ ਵਿੱਚ ਸਿਆਣਪਾ ਦਿੰਦਾ ਆ। ਕਿਉਂ ਸਿਆਣਪ ਦਿੰਦਾ? ਅਗਲੀ ਪੰਕਤੀ ਦੱਸਦੀ ਹੈ ਨਾ ਇਸ ਗੱਲ ਨੂੰ। ਕਹਿੰਦਾ ਹਰ ਆਪੇ ਹੀ ਮੱਤ ਦੇਵੈ ਸੁਆਮੀ। ਅਸੀਂ ਸੋਚਦੇ ਹਾਂ ਇਹ ਖੋਜ ਮੈਂ ਕਰ ਲਈ, ਇਹ ਕਾਢ ਮੈਂ ਕੱਢ ਲਈ, ਪਰ ਉਹ ਭਲਿਆ ਕਾਢ ਜਾਂ ਉਹ ਖੋਜ ਕਰਨ ਦੀ ਜਿਹੜੀ ਅੰਦਰ ਮੱਤ ਆ ਉਹ ਕਿਹਨੇ ਬਖਸ਼ੀ? ਪਰਮੇਸ਼ਰ ਨੇ। ਦਾਤੇ ਨੇ ਉਹ ਸਾਨੂੰ ਸਮੱਤ ਬਖਸ਼ੀ ਤੇ ਅਸੀਂ ਉਹ ਖੋਜ ਕਰ ਲਈ। ਭਾਵੇਂ ਜਹਾਜ਼ ਬਣਾਉਣਾ ਹੋਵੇ ਤੇ ਭਾਵੇਂ ਮੋਬਾਈਲ ਫੋਨ ਬਣਾਉਣਾ ਹੋਵੇ ਤੇ ਭਾਵੇਂ ਮੇਜ਼ ਕੁਰਸੀਆਂ ਬਣਾਉਣੀਆਂ ਹੋਣ, ਬਿਨਾਂ ਮੱਤ ਤੋਂ ਤਾਂ ਕੁਝ ਵੀ ਨਹੀਂ ਨਾ ਹੁੰਦਾ। ਤੇ ਜੇ ਬੰਦੇ ਕੋਲ ਮੱਤ ਹੀ ਨਾ ਹੋਵੇ ਫਿਰ ਫਿਰ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਕਰ ਸਕਦਾ, ਨਾ ਰੋਟੀ ਖਾਣ ਦੀ ਅਕਲ, ਨਾ ਬੈਠਣ ਦੀ ਅਕਲ, ਨਾ ਉਹ ਜਾਣ ਦੀ ਅਕਲ ਕਿਤੇ। ਪਰਮੇਸ਼ਰ ਮੱਤ ਬਖਸ਼ਿਸ਼ ਕਰਦਾ ਆ ਤੇ ਕਾਰਜ ਸਵਰਦੇ ਨੇ ਨਾ। ਇਹ ਦਿਮਾਗ ਵਿੱਚ ਆਈਡੀਆ ਕਿੱਥੋਂ ਆਉਂਦੇ ਨੇ? ਕਦੀ ਸੋਚਿਆ, ਕਦੀ ਵਿਚਾਰਿਆ? ਦਿਮਾਗ ਤਾਂ ਰੱਬ ਨੇ ਦੇ ਦਿੱਤਾ, ਪਰ ਉਹਦੇ ਵਿੱਚ ਇਹ ਚੀਜ਼ਾਂ ਦੇ ਆਈਡੀਆ ਕਿੱਥੋਂ ਆਉਂਦੇ ਨੇ? ਇਹ ਉਹ ਸਮੱਤ ਬਖਸ਼ਿਸ਼ ਕਰਦਾ ਹੈ। ਤਾਂ ਕਰਕੇ ਜਦੋਂ ਉਹ ਸਮੱਤ ਦਿੰਦਾ ਆ, ਹਰ ਆਪੇ ਕਾਰ ਕਮਾਵੈ, ਫਿਰ ਸਾਰੇ ਕਾਰਜ ਵੀ ਆਪ ਹੀ ਕਰਾਉਂਦਾ ਹੈ। ਹਰ ਆਪੇ ਹੀ ਮਤ ਦੇਵੈ ਸੁਆਮੀ। ਅੱਗੇ ਸਤਿਗੁਰ ਕਹਿ ਦਿੰਦੇ ਨੇ ਹਰ ਆਪੇ ਬੋਲ ਬੁਲਾਵੈ, ਜਿਵੇਂ ਉਹ ਚਾਹੁੰਦਾ ਆ ਉਦਾਂ ਹੀ ਸਾਡੇ ਤੋਂ ਬੁਲਾਉਂਦਾ ਆ, ਜਿਵੇਂ ਉਹਨੂੰ ਚੰਗਾ ਲੱਗਦਾ ਆ। ਇਹ ਨਹੀਂ ਹੈ ਕਿ ਜੇ ਮੈਂ ਇੱਥੇ ਕੋਈ ਵਿਚਾਰ ਕਰਦਾ ਪਿਆ ਤੇ ਇਹ ਮੇਰੀ ਹੀ ਪੂਰਨ ਤੌਰ ਤੇ ਬੋਲੀ ਹੋਵੇਗੀ, ਇਹ ਪੂਰਨ ਤੌਰ ਤੇ ਭਾਸ਼ਾ ਵੀ ਮੇਰੀ ਹੋਵੇਗੀ, ਨਹੀਂ। ਕਈ ਵਾਰੀ ਐਦਾਂ ਹੁੰਦਾ ਕਿ ਪਰਮੇਸ਼ਰ ਜਿਹੜਾ ਆ ਉਹ ਆਪ ਕਿਸੇ ਦੀ ਰਸਨਾ ਦੇ ਉੱਤੋਂ ਕੋਈ ਨਾ ਕੋਈ ਅਜਿਹੇ ਬਚਨ ਬੁਲਵਾ ਦਿੰਦਾ ਹੈ ਕਿ ਕਿਸੇ ਦੇ ਜੀਵਨ 'ਚ ਸੁਧਾਰ ਆ ਜਾਂਦਾ ਹੈ। ਇਹ ਦਇਆ ਆ, ਇਹ ਰਜ਼ਾ ਆ ਪਰਮੇਸ਼ਰ ਦੀ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ। ਇਸੇ ਪਾਵਨ ਸ਼ਬਦ ਦੇ ਵਿੱਚ ਸਤਿਗੁਰ ਦੀਨ ਦਿਆਲ ਨੇ ਅਸੀਂ ਵਿਚਾਰ ਕਰਦੇ ਹਾਂ ਕਿ ਅਖੀਰਲੀ ਪੰਕਤੀ ਵਿੱਚ ਕੀ ਕਹਿੰਦੇ ਨੇ। ਕਹਿੰਦੇ ਹਰ ਆਪੇ ਪੰਚ ਤੱਤ ਵਿਸਥਾਰਾ ਵਿੱਚ ਧਾਤੂ ਪੰਚ ਆਪ ਪਾਵੈ।
ਹੁਣ ਇਹ ਜਿਹੜਾ ਸੰਸਾਰ ਆ ਪੰਜ ਤੱਤਾਂ ਦਾ ਬਣਿਆ ਤੇ ਉਹਨਾਂ ਪੰਜ ਤੱਤਾਂ ਦਾ ਹੀ ਮਨੁੱਖ ਦਾ ਸਰੀਰ ਬਣਿਆ ਤੇ ਇਸ ਸਰੀਰ ਦੇ ਅੰਦਰ ਅੰਦਰ ਵੀ ਪੰਜ ਤੱਤਾਂ ਦਾ ਵਾਸਾ ਆ। ਫਿਰ ਇਹਦੇ ਅੰਦਰ ਪੰਜ ਵਿਕਾਰ ਵੀ ਹੈਗੇ ਨੇ। ਵਿਕਾਰ ਉਦੋਂ ਜਦੋਂ ਵੱਸ 'ਚ ਨਹੀਂ ਹੈਗੇ, ਗੁਣ ਉਦੋਂ ਜਦੋਂ ਸਾਡੇ ਵੱਸ 'ਚ ਨੇ। ਹੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਜੇ ਅਸੀਂ ਬਦਲ ਕੇ ਰੱਖ ਦਈਏ, ਆਪਣੇ ਅੰਦਰੋਂ ਕਾਮ ਨੂੰ ਵੱਸ ਕਰੀਏ, ਸ੍ਰਿਸ਼ਟੀ ਦੀ ਰਚਨਾ ਚੱਲਦੀ ਹੈ। ਕ੍ਰੋਧ ਨੂੰ ਵੱਸ ਵਿੱਚ ਕਰਕੇ ਰੱਖੀਏ ਤੇ ਸੂਰਬੀਰ ਪੈਦਾ ਹੁੰਦੇ ਨੇ, ਹਿੰਮਤ ਬਣਦੀ ਹੈ। ਲੋਭ ਹੋਵੇਗਾ ਤੇ ਜੀਵਨ 'ਚ ਤਰੱਕੀ ਹੋਵੇਗੀ, ਮੋਹ ਹੋਵੇਗਾ ਤੇ ਰਿਸ਼ਤੇ ਨਾਤੇ ਚੱਲਣਗੇ, ਨਹੀਂ ਤਾਂ ਰਿਸ਼ਤੇ ਨਾਤੇ ਨਹੀਂ ਚੱਲ ਸਕਦੇ। ਮਾਂ ਬੱਚੇ ਨੂੰ ਦੁੱਧ ਹੀ ਨਾ ਪਿਆਵੇ ਜੇ ਮੋਹ ਨਾ ਹੋਵੇ। ਪਿਓ ਕਦੀ ਬੱਚਿਆਂ ਵਾਸਤੇ ਕਮਾਉਣ ਵਾਸਤੇ ਨਾ ਜਾਵੇ, ਉਹ ਸੋਚੇਗਾ ਮੈਂ ਆਪਣਾ ਕਮਾ ਲਾਂ ਤੇ ਬਸ ਬਹੁਤ ਹੈ ਮੇਰੇ ਲਈ। ਜੇ ਮੋਹ ਹੈ ਤਾਂ ਚੱਲਦਾ। ਤੇ ਇੱਥੋਂ ਤੱਕ ਕਿ ਇੱਕ ਹੰਕਾਰ ਆ। ਹੰਕਾਰ ਕੀ ਚੀਜ਼ ਹੈ? ਹੰਕਾਰ ਕਹਿੰਦੇ ਕਿ ਮੈਂ ਹੀ ਇਹ ਕਾਰਜ ਕਰ ਸਕਦਾ। ਹੰਕਾਰ ਨੂੰ ਆਤਮ ਵਿਸ਼ਵਾਸ ਵਿੱਚ ਬਦਲਣਾ ਵੀ ਮੈਂ ਇਸ ਕਾਰਜ ਨੂੰ ਕਰ ਸਕਦਾ, ਜੇ ਦੂਸਰਾ ਵਿਅਕਤੀ ਕਰ ਸਕਦਾ ਤੇ ਮੈਂ ਵੀ ਕਰਾਂਗਾ। ਆਤਮ ਵਿਸ਼ਵਾਸ ਵਿੱਚ ਬਦਲਣਾ। ਇਹੀ ਗੱਲ ਹੈ ਕਿ ਹੈ ਗੁਣ ਨੇ, ਜਦੋਂ ਸਾਡੇ ਵੱਸ ਵਿੱਚ ਨਹੀਂ ਹੈ ਤੇ ਅਵਗੁਣ ਨੇ। ਇਹਨਾਂ ਚੀਜ਼ਾਂ ਦਾ ਸਤਿਗੁਰ ਕਹਿੰਦੇ ਨੇ, ਇਹਨਾਂ ਤੱਤਾਂ ਦਾ ਜਿਹੜਾ ਇਹ ਸਰੀਰ ਬਣਾਇਆ, ਇਹ ਸ੍ਰਿਸ਼ਟੀ ਬਣਾਈ ਏ, ਇਹਨਾਂ ਦੇ ਵਿੱਚ ਹੀ ਪਰਮੇਸ਼ਰ ਦਾ ਵਾਸਾ ਵੀ ਹੈਗਾ। ਵਿਸਥਾਰੇ ਦਾ ਅਰਥ ਹੁੰਦਾ ਕਿ ਵਾਸਾ ਬੈਠਾ ਹੋਇਆ। ਵਿੱਚ ਧਾਤੂ ਪੰਚ ਆਪ ਪਾਵੈ, ਵਿੱਚ ਪੰਜ ਤਰ੍ਹਾਂ ਦੀ ਧਾਤੂ ਵੀ ਇਹਨੇ ਆਪ ਹੀ ਪਾਏ ਹੋਏ ਨੇ। ਜਨ ਨਾਨਕ ਸਤਿਗੁਰ ਮੇਲੇ ਆਪੇ। ਇਹ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਭਾਵ ਚੌਥੇ ਨਾਨਕ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਸਤਿਗੁਰ ਮੇਲੇ ਆਪੇ। ਆਪਣੇ ਸੇਵਕ ਨੂੰ ਪਰਮੇਸ਼ਰ ਦੇ ਨਾਲ ਸਤਿਗੁਰੂ ਆਪ ਮਿਲਾਉਂਦਾ ਆ। ਕੋਈ ਦੁਨੀਆ ਦੀ ਦੂਜੀ ਤਾਕਤ ਨਹੀਂ ਮਿਲਾ ਸਕਦੀ ਹੈਗੀ, ਆਪ ਹੀ ਮਿਲਾਉਂਦੇ ਨੇ। ਹਰ ਆਪੇ ਝਗਰ ਚੁਕਾਵੈ ਤੇ ਮਨ ਦੇ ਵਿੱਚੋਂ ਸਾਰੇ ਝਗੜੇ, ਵਹਿਮ, ਭਰਮ, ਈਰਖਾ, ਦਵੈਸ਼, ਇਹ ਸਭ ਕੁਝ ਆਪਣੇ ਸੇਵਕ ਦੇ ਹਿਰਦੇ ਚੋਂ ਪਰਮੇਸ਼ਰ ਕੱਢ ਦਿੰਦਾ ਹੈ ਤੇ ਉਹਨੂੰ ਇੱਕ ਪੂਰਨ ਤੌਰ ਦੇ ਉੱਤੇ ਫਿਰ ਆਪਣਾ ਇੱਕ ਸੇਵਕ ਬਣਾਉਂਦਾ ਆ, ਇੱਕ ਮੁਰੀਦ ਬਣਾ ਕੇ ਰੱਖ ਲੈਂਦਾ ਆ ਤੇ ਉਹਨੂੰ ਸੱਚਾ ਜੀਵਨ ਪ੍ਰਦਾਨ ਕਰਦਾ ਹੈ। ਉਹਦੇ ਜਨਮ ਮਰਨ ਦੇ ਇਸ ਕਾਲ ਚੱਕਰ ਤੋਂ ਮੁਕਤੀ ਬਖਸ਼ਿਸ਼ ਕਰ ਦਿੰਦਾ ਹੈ। ਭਾਵੇਂ ਕੋਈ ਇਨਸਾਨ ਫਿਰ ਕਿੰਨਾ ਵੀ ਪਾਪੀ ਕਿਉਂ ਨਾ ਹੋਵੇ, ਕੌਡੇ ਰਾਖਸ਼ ਵਰਗੇ ਜਿਹੜੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਕਤਲੇਆਮ ਕਰਦੇ ਸਨ, ਤੇ ਇੱਕ ਸਮਾਂ ਉਹ ਆਇਆ ਜਦੋਂ ਇਸ ਕਾਇਨਾਤ ਦੇ ਮਾਲਕ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਾਪ ਹੋਏ ਤੇ ਉਹਨਾਂ ਦੇ ਬਚਨਾਂ ਦੇ ਸਦਕਾ ਉਹੀ ਵਿਅਕਤੀ ਜਿਹੜਾ ਆ ਉਹ ਕਤਲ ਅਤੇ ਇਸ ਭੈੜੀ ਦੁਨੀ ਕਹਿ ਲਓ ਕਿ ਇੱਕ ਜ਼ਿੰਦਗੀ ਤੋਂ ਦੂਰ ਹੋ ਗਿਆ ਤੇ ਇੱਕ ਸੰਤ ਵਾਲਾ ਜੀਵਨ ਉਹਨੇ ਬਤੀਤ ਕਰਨਾ ਸ਼ੁਰੂ ਕੀਤਾ। ਇਹ ਮੱਤ ਬਦਲਦੇ ਨੇ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਪਰਮੇਸ਼ਰ ਆਪਣੇ ਸੇਵਕ ਨੂੰ ਮੱਤ ਬਖਸ਼ਦਾ ਆ, ਚੰਗੀ ਮੱਤ, ਭੈੜੀ ਮੱਤ ਨਹੀਂ। ਭੈੜੀ ਮੱਤ ਤਾਂ ਵੈਸੇ ਸਾਡੇ ਆਲੇ ਦੁਆਲੇ ਜਿੱਥੋਂ ਮਰਜ਼ੀ ਲੈ ਲਓ, ਚੰਗੀ ਮੱਤ ਗੁਰੂ ਬਖਸ਼ਦਾ ਆ। ਗੱਲ ਇਹ ਹੈ ਕਿ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਉਸ ਚੰਗੀ ਮੱਤ ਨੂੰ ਪ੍ਰਾਪਤ ਕਰਨ ਲਈ ਆਉਣਾ ਪੈਂਦਾ ਹੈ। ਜੇ ਗੁਰੂ ਚਰਨਾਂ 'ਚ ਆ ਕੇ ਬੈਠਾਂਗੇ ਤਾਂ ਚੰਗੀ ਮੱਤ ਦੀ ਪ੍ਰਾਪਤੀ ਹੋਵੇਗੀ, ਬਾਣੀ ਪੜ੍ਹਾਂਗੇ ਤਾਂ ਚੰਗੀ ਮੱਤ ਦੀ ਪ੍ਰਾਪਤੀ ਹੋਵੇਗੀ, ਬਾਣੀ ਨੂੰ ਆਪਣੇ ਹਿਰਦੇ 'ਚ ਵਿਚਾਰਾਂਗੇ ਤਾਂ ਚੰਗੀ ਮੱਤ ਦੀ ਪ੍ਰਾਪਤੀ ਹੋਵੇਗੀ, ਗੁਰੂ ਦੇ ਨਾਲ ਜੁੜਾਂਗੇ ਤਾਂ ਚੰਗੀ ਮੱਤ ਦੀ ਪ੍ਰਾਪਤੀ ਹੋਵੇਗੀ ਨਾ। ਤੇ ਜਦੋਂ ਸਾਨੂੰ ਚੰਗੀ ਮੱਤ ਦੀ ਪ੍ਰਾਪਤੀ ਹੋ ਜਾਂਦੀ ਹੈ ਨਾ, ਫਿਰ ਸਾਡਾ ਜੀਵਨ ਬੜਾ ਸੋਹਣਾ ਹੋ ਜਾਂਦਾ ਹੈ। ਜੀਵਨ ਵਿੱਚ ਕੋਈ ਦੁੱਖ ਤੇ ਤਕਲੀਫ ਨਹੀਂ ਰਹਿ ਜਾਂਦੀ ਹੈਗੀ। ਸੋ ਇਸ ਜਿਹੜੇ ਪਾਵਨ ਸ਼ਬਦ ਨੂੰ ਆਪ ਜੀ ਨੇ ਬੈਰਾੜੀ ਰਾਗ ਦੇ ਸ਼ਬਦ ਦੀ ਵਿਚਾਰ ਸਾਂਝੀ ਕੀਤੀ ਹੈ ਨਾ, ਇਸ ਵਿੱਚ ਦੀਨ ਦਿਆਲ ਸਤਿਗੁਰੂ ਇਹੀ ਸਮਝਾਣਾ ਕਰ ਰਹੇ ਨੇ ਕਿ ਜਦੋਂ ਪਰਮੇਸ਼ਰ ਦੀ ਕਿਰਪਾ ਆਪਣੇ ਸੇਵਕ ਤੇ ਹੋ ਜਾਵੇ ਤੇ ਉਹਨੂੰ ਰੱਬ ਨਾਲ ਜੋੜ ਦਿੰਦਾ ਆ। ਜਦੋਂ ਗੁਰੂ ਦੀ ਕਿਰਪਾ ਆਪਣੇ ਸੇਵਕ ਦੇ ਉੱਤੇ ਹੋ ਜਾਵੇ ਤੇ ਆਪਣੇ ਸੇਵਕ ਨੂੰ ਰੱਬ ਨਾਲ ਜੋੜਦਾ ਆ, ਤੇ ਨਾਲ ਹੀ ਆਪਣੇ ਸੇਵਕ ਨੂੰ ਸਮਝਾਣਾ ਕਰ ਰਹੇ ਨੇ ਸਤਿਗੁਰੂ ਕਿ ਹਰ ਚੀਜ਼ ਪਰਮੇਸ਼ਰ ਦੀ ਦਿੱਤੀ ਹੋਈ ਦਾਤ ਆ, ਤੇਰੇ ਵੱਸ ਬੰਦਿਆ ਕੱਖ ਨਹੀਂ ਹੈਗਾ। ਜੇ ਤੂੰ ਇਹ ਸੋਚੇ ਵੀ ਤੇਰੇ ਵੱਸ ਕੁਝ ਹੈਗਾ ਤੇ ਨਹੀਂ ਹੈਗਾ, ਇਹ ਮੱਤ ਵੀ ਰੱਬ ਦੀ ਦਿੱਤੀ ਹੋਈ ਆ, ਤੂੰ ਬੋਲਦਾ ਵੀ ਰੱਬ ਦੇ ਕਹਿਣ ਦੇ ਮੁਤਾਬਕ ਆ, ਤੂੰ ਖਾਂਦਾ ਵੀ ਰੱਬ ਦੇ ਕਹਿਣ ਦੇ ਮੁਤਾਬਕ ਆ, ਹਰ ਕਾਰਜ ਜਿਹੜਾ ਤੇਰਾ ਰੱਬ ਦੀ ਰਜ਼ਾ ਦੇ ਵਿੱਚ ਹੁੰਦਾ ਆ, ਤੈਨੂੰ ਸਮੱਤ ਵੀ ਰੱਬ ਆਪ ਹੀ ਦਿੰਦਾ ਆ। ਸੋ ਇਸ ਕਰਕੇ ਇਹ ਜਿੰਨਾ ਕਿ ਵੀ ਸਵਾਸ ਸਾਨੂੰ ਬਖਸ਼ਿਸ਼ ਹੋਏ ਨੇ, ਇਹਨਾਂ ਸਵਾਸਾਂ ਦਾ ਮੁੱਲ ਪਾਉਂਦੇ ਹੋਏ ਰੋਜ਼ਾਨਾ ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਕੇ ਆਪਣੇ ਘਰ ਸੁਖੀਏ, ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀ ਇੱਕ ਬੇਨਤੀਆਂ ਪ੍ਰਵਾਨ ਕਰਨਾ। ਵਿਚਾਰਾ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।